ਲਓ ਜੀ, ਇਸ ਵਕਤ ਦੀਆਂ ਖਬਰਾਂ ਚਾਰ ਨੇ। ਪਹਿਲੀ ਖਬਰ ਹੈ, ਕਰਨਲ ਕੁੱਟਮਾਰ ਮਾਮਲੇ ਦੇ ਵਿੱਚ ਅੱਜ ਨਵੀਂ ਗੱਲ ਸਾਹਮਣੇ ਆਈ ਹੈ ਤੇ ਅੱਜ ਉੱਚ ਅਦਾਲਤ ਹਾਈ ਕੋਰਟ ਨੇ ਕਰਨਲ ਕੁੱਟਮਾਰ ਮਾਮਲੇ ਦੇ ਵਿੱਚ ਇੱਕ ਨਵਾਂ ਹੁਕਮ ਸੁਣਾਇਆ। ਪੂਰੀ ਗੱਲ ਤੁਹਾਨੂੰ ਅੱਗੇ ਦੱਸਦੇ ਹਾਂ। ਦੂਜੀ ਵੱਡੀ ਖਬਰ ਹੈ ਕਿ SSP ਨੇ ਇੱਕ SHO ਸਮੇਤ ਤਿੰਨ ਪੁਲਿਸ ਵਾਲਿਆਂ ਨੂੰ ਸਸਪੈਂਡ ਕੀਤਾ ਹੈ। ਇਹ ਵੀ ਖਬਰ ਦੀ ਪੂਰੀ ਜਾਣਕਾਰੀ ਅੱਗੇ ਦਿੰਦੇ ਹਾਂ। ਤੀਜੀ ਵੱਡੀ ਖਬਰ ਹੈ, ਮੁੱਖ ਮੰਤਰੀ ਭਗਵੰਤ ਮਾਨ ਨੇ ਮੰਤਰੀ ਮੰਡਲ ਦੀ ਮੀਟਿੰਗ ਸੱਦ ਲਈ ਹੈ ਔਰ ਮੀਟਿੰਗ ਦੇ ਵਿੱਚ ਕੀ ਹੋਏਗਾ, ਇਹਦੇ ਤੇ ਵੀ ਗੱਲ ਆਪਾਂ ਅੱਗੇ ਕਰਦੇ ਹਾਂ। ਚੌਥੀ ਵੱਡੀ ਖਬਰ ਹੈ, ਅੱਜ ਭਾਰਤ ਦੀ ਪਾਰਲੀਮੈਂਟ 'ਚ ਵੱਡਾ ਹੰਗਾਮਾ ਹੋਇਆ। ਇੱਕ ਪਾਸੇ ਗ੍ਰਹਿ ਮੰਤਰੀ ਅਮਿਤ ਸ਼ਾਹ ਤੇ ਦੂਜੇ ਪਾਸੇ ਕਾਂਗਰਸ ਵਾਲੇ, ਵਾਹਵਾ ਰੌਲਾ ਪਿਆ। ਮੁੱਦਾ ਤੁਹਾਨੂੰ ਅੱਗੇ ਦੱਸਦੇ ਹਾਂ। ਨਵਾਂ ਬਿੱਲ ਇੱਕ ਅੱਜ ਲਿਆਂਦਾ ਗਿਆ ਸੀ, ਮੁੱਦਾ ਉਹਦੇ ਤੇ ਹੋਇਆ। ਕੀ ਹੈ? ਹੁਣ ਪਹਿਲੀ ਖਬਰ ਦਾ ਵਿਸਥਾਰ ਸੁਣ ਲਓ। ਕਰਨਲ ਕੁੱਟਮਾਰ ਮਾਮਲੇ ਦੇ ਵਿੱਚ ਅੱਜ ਨਵਾਂ ਮੋੜ ਇਹ ਆਇਆ ਕਿ ਜਿਹੜੇ ਮੁਲਜ਼ਮ ਪੁਲਿਸ ਵਾਲੇ ਸੀਗੇ, ਜਿਨ੍ਹਾਂ ਦੇ ਉੱਪਰ ਦੋਸ਼ ਨੇ, ਰੌਣੀ ਸਿੰਘ ਵਗੈਰਾ, ਉਹ ਹਾਈ ਕੋਰਟ ਗਏ ਸੀ ਔਰ ਰੌਣੀ ਸਿੰਘ ਦੀ ਪਟੀਸ਼ਨ ਤੇ ਅੱਜ ਹਾਈ ਕੋਰਟ ਨੇ, ਉੱਚ ਅਦਾਲਤ ਨੇ ਰੌਣੀ ਸਿੰਘ ਦੀ ਗ੍ਰਿਫਤਾਰੀ ਤੇ ਰੋਕ ਲਾ ਦਿੱਤੀ ਹੈ ਤੇ ਇਹ ਰੋਕ 3 ਦਿਨ ਦੀ ਲਾਈ ਹੈ। ਹਾਈ ਕੋਰਟ ਨੇ ਰੌਣੀ ਸਿੰਘ ਜਿਹੜਾ SHO ਸੀ, ਕਰਨਲ ਕੁੱਟਮਾਰ ਮਾਮਲੇ 'ਚ ਉਹ ਇੱਕ ਮੁਲਜ਼ਮ ਹੈ, ਤੇ ਹਾਈ ਕੋਰਟ ਨੇ ਕਿਹਾ ਵੀ ਤੁਸੀਂ ਹੇਠਲੀ ਅਦਾਲਤ 'ਚ ਜਾਓ, ਹੇਠਲੀ ਅਦਾਲਤ 'ਚ ਆਪਣਾ ਕੇਸ ਪੁੱਟ ਕਰੋ, ਓਨੇ ਦਿਨ, 3 ਦਿਨ ਤੱਕ ਤੁਹਾਨੂੰ ਗ੍ਰਿਫਤਾਰ ਨਹੀਂ ਕੀਤਾ ਜਾਏਗਾ। 3 ਦਿਨ ਤੱਕ ਉਹਦੀ ਗ੍ਰਿਫਤਾਰੀ ਦੇ ਉੱਪਰ ਹਾਈ ਕੋਰਟ ਨੇ ਰੋਕ ਲਗਾ ਦਿੱਤੀ ਹੈ। ਹੁਣ ਇਸੇ ਹੀ ਮਾਮਲੇ 'ਚ ਜਿਹੜੀ ਕਰਨਲ ਦੀ ਪਤਨੀ ਹੈ, ਉਹਨੇ ਬਹੁਤ ਵੱਡੀਆਂ ਗੱਲਾਂ ਬੋਲੀਆਂ ਨੇ। 2 ਦਿਨ ਪਹਿਲਾਂ 31 ਮਾਰਚ ਨੂੰ ਮੀਟਿੰਗ ਹੋਊ, ਕਰਨਲ ਦੀ ਪਤਨੀ ਦੀ ਪਰਿਵਾਰ ਦੀ ਮੀਟਿੰਗ ਮੁੱਖ ਮੰਤਰੀ ਭਗਵੰਤ ਮਾਨ ਨਾਲ ਹੋਈ। ਮੀਟਿੰਗ ਜਦ ਖਤਮ ਹੁੰਦੀ ਹੈ ਤਾਂ ਕਰਨਲ ਸਾਹਿਬ ਦੀ ਪਤਨੀ ਬਾਹਰ ਮੀਡੀਆ ਅੱਗੇ ਆ ਕੇ ਬਹੁਤ ਵੱਡੀਆਂ ਗੱਲਾਂ ਕਰਦੀ ਹੈ। ਉਹ ਕਹਿੰਦੀ ਹੈ ਕਿ ਮੁੱਖ ਮੰਤਰੀ ਨੇ ਬਹੁਤ ਵੱਡਾ ਭਰੋਸਾ ਦਿਵਾਇਆ, ਸਾਨੂੰ ਤਾਂ ਹੌਸਲਾ ਹੀ ਅੱਜ ਮਿਲਿਆ, ਮੁੱਖ ਮੰਤਰੀ ਨੇ ਤਾਂ ਸਾਨੂੰ ਇਨਸਾਫ ਸ਼ਾਮ ਤੱਕ ਹੀ ਦੇ ਦੇਣਾ, 6 ਵਜੇ ਤੱਕ ਹੀ। ਪਰ ਉਸ ਤੋਂ ਬਾਅਦ ਕੱਲ੍ਹ ਦੀ ਉਹ ਫਿਰ ਬਹੁਤ ਖਫਾ ਹੋ ਗਈ ਹੈ। ਉਹ ਕਹਿ ਰਹੀ ਹੈ, ਮੁੱਖ ਮੰਤਰੀ ਸਾਹਿਬ ਨੇ ਸਾਨੂੰ ਕਿਹਾ ਸੀ 6 ਵਜੇ ਤੁਹਾਨੂੰ ਆਪੇ ਫੋਨ ਕਰਕੇ ਇਨਸਾਫ ਦੀ ਜਾਣਕਾਰੀ ਦਿਆਂਗੇ, ਤੇ ਉਹ ਕਹਿੰਦੀ ਹੈ ਅਜੇ ਤੱਕ ਉਹਨਾਂ ਦਾ ਫੋਨ ਤਾਂ ਕੀ ਆਉਣਾ ਸੀ, ਅਸੀਂ ਫੋਨ ਕਰੀ ਜਾਂਦੇ ਹਾਂ, 2 ਦਿਨ ਹੋ ਗਏ, ਤੇ ਨਾ ਸਾਡਾ ਫੋਨ ਚੁੱਕਦੇ ਨੇ, ਨਾ ਸਾਡਾ ਮੈਸੇਜ ਵੇਖਦੇ ਨੇ। ਔਰ ਕਹਿੰਦੀ ਮੁੱਖ ਮੰਤਰੀ ਨਹੀਂ, ਉਹਨਾਂ ਦਾ OSD, ਉਹਦਾ ਨੰਬਰ ਸਾਨੂੰ ਦਿੱਤਾ ਸੀ ਤੇ ਉਹ ਵੀ ਸਾਡੇ ਨਾਲ ਗੱਲ ਕਰਨ ਨੂੰ ਤਿਆਰ ਨਹੀਂਗਾ। ਤੇ ਮੁੱਖ ਮੰਤਰੀ ਦੀ ਜਿਹੜੀ ਪਤਨੀ ਹੈ ਕਰਨਲ ਸਾਹਿਬ ਦੀ, ਉਹ ਇਹ ਕਹਿ ਰਹੀ ਆ ਕਿ ਮੁੱਖ ਮੰਤਰੀ ਸਾਡੇ ਨਾਲ ਕਲਾਕਾਰੀ ਖੇਡ ਗਿਆ। ਉਹ ਕਹਿੰਦੀ ਹੈ ਮੁੱਖ ਮੰਤਰੀ ਭਗਵੰਤ ਮਾਨ ਨੇ ਮੇਰੇ ਸਿਰ ਤੇ ਹੱਥ ਰੱਖ ਕੇ ਮੇਰੇ ਨਾਲ ਧੋਖਾ ਕੀਤਾ। ਉਹ ਕਹਿੰਦੀ ਪਹਿਲਾਂ ਪੁਲਿਸ ਨਹੀਂ ਸੀ ਸੁਣਦੀ, ਉਮੀਦ ਸੀ ਜੇ ਮੁੱਖ ਮੰਤਰੀ ਨੂੰ ਦੱਸੀ ਤੇ ਸਾਨੂੰ ਨਿਆਂ ਮਿਲੇਗਾ, ਪਰ ਕਹਿੰਦੀ ਮੁੱਖ ਮੰਤਰੀ ਨੇ ਗੱਲ ਸੁਣ ਕੇ ਉਦੋਂ ਤਾਂ ਬਹੁਤ ਸਾਨੂੰ ਭਰੋਸਾ ਦਿੱਤਾ, ਤਲੀਆਂ ਤੇ ਸਰ੍ਹੋਂ ਜਮਾਤੀ, ਪਰ ਉਸ ਤੋਂ ਬਾਅਦ ਕਹਿੰਦੀ ਉਹ ਵੀ ਐਕਸ਼ਨ ਕਰਨ ਨੂੰ ਤਿਆਰ ਨਹੀਂ। ਹੁਣ ਇਹ ਮਾਮਲਾ ਅੱਗੇ ਵਧਦਾ ਜਾ ਰਿਹਾ ਤੇ ਕੱਲ੍ਹ ਨੂੰ ਫਿਰ ਹਾਈ ਕੋਰਟ 'ਚ ਤਰੀਕ ਹੈ। ਕਿਸ ਮਸਲੇ ਦੀ? ਇਸੇ ਹੀ ਮਸਲੇ ਦੀ। ਹਾਈ ਕੋਰਟ ਨੇ ਜਵਾਬ ਮੰਗਿਆ ਹੋਇਆ ਪੰਜਾਬ ਪੁਲਿਸ ਤੋਂ। ਹੁਣ ਪਤਾ ਲੱਗੂ ਪੰਜਾਬ ਪੁਲਿਸ ਹਾਈ ਕੋਰਟ 'ਚ ਕੀ ਜਵਾਬ ਲੈ ਕੇ ਜਾਂਦੀ ਤੇ ਕਿੱਦਾਂ ਜਾਂਦੀ ਹੈ, ਇਹ ਆਪਾਂ ਨੂੰ ਕੱਲ੍ਹ ਨੂੰ ਪਤਾ ਲੱਗੂ। ਹੁਣ ਅਗਲੀ ਖਬਰ ਤੇ ਗੱਲ ਕਰੀਏ। ਅਗਲੀ ਖਬਰ ਹੈ ਜੀ, ਪੰਜਾਬ ਦੇ SSP ਸਾਹਿਬ ਨੇ ਇੱਕ SHO ਸਮੇਤ ਦੋ ਪੁਲਿਸ ਵਾਲਿਆਂ ਨੂੰ ਸਸਪੈਂਡ ਕਰਨ ਦੀ ਖਬਰ ਆ ਰਹੀ ਹੈ। ਇਹ ਖਬਰ ਆ ਰਹੀ ਫਿਰੋਜ਼ਪੁਰ ਤੋਂ। ਫਿਰੋਜ਼ਪੁਰ ਦੇ SSP ਸਾਹਿਬ ਜਿਹੜੇ, ਉਹਦੇ ਵੱਲੋਂ, ਮਤਲਬ ਉਹਦੇ ਨਾਂ ਤੇ ਮੀਡੀਆ 'ਚ ਖਬਰ ਘੁੰਮ ਰਹੀ ਹੈ ਕਿ ਉਹਨਾਂ ਨੇ ਗੁਰੂ ਹਰਸਹਾਏ ਥਾਣੇ ਦਾ SHO ਤੇ ਨਾਲ ਦੋ ਪੁਲਿਸ ਵਾਲੇ ਇਸ ਕਰਕੇ ਸਸਪੈਂਡ ਕਰ ਦਿੱਤੇ ਨੇ ਵੀ ਇੱਕ ਬੰਦਾ, ਉਹਨੇ ਕੋਈ ਸ਼ਿਕਾਇਤ ਕੀਤੀ ਸੀ SSP ਸਾਹਿਬ ਕੋਲ ਵੀ ਇੱਕ ਤਾਂ ਮੈਨੂੰ ਨਜਾਇਜ਼ ਗ੍ਰਿਫਤਾਰ ਕੀਤਾ, ਮੈਨੂੰ ਨਜਾਇਜ਼ ਚੱਕ ਲਿਆ, ਫਿਰ ਮੇਰੇ ਤੋਂ ਪੈਸੇ ਲੈ ਕੇ ਮੈਨੂੰ ਛੱਡ ਦਿੱਤਾ, ਤੇ ਉਹਨੇ ਕੋਈ ਇਦਾਂ ਦੇ ਤੱਥ ਪੇਸ਼ ਕੀਤੇ ਜਿਹਦੇ ਨਾਲ ਖਬਰਾਂ 'ਚ, ਮੀਡੀਆ 'ਚ ਇਹ ਵੱਡੀ ਖਬਰ ਚੱਲ ਰਹੀ ਹੈ ਕਿ SSP ਸਾਹਿਬ ਨੇ SHO ਗੁਰੂ ਹਰਸਹਾਏ, ਨਾਲ ਇੱਕ ਹੋਮਗਾਰਡ ਦਾ ਜਵਾਨ ਤੇ ਨਾਲ ਇੱਕ ਦੂਜਾ, ਉਹਨਾਂ ਨੂੰ ਸਸਪੈਂਡ ਕਰ ਦਿੱਤਾ ਹੈ ਤੇ ਨਾਲ ਇਹਦੀ ਇਨਕੁਆਇਰੀ ਖੁੱਲ੍ਹ ਗਈ ਹੈ। ਹੁਣ ਇਨਕੁਆਇਰੀ ਤੱਕ ਗੁਰੂ ਹਰਸਹਾਏ ਥਾਣੇ 'ਚ ਦੱਸਿਆ ਜਾ ਰਿਹਾ ਕਿ SHO ਨਵਾਂ ਲਗਾ ਦਿੱਤਾ ਗਿਆ। ਹੁਣ ਤੁਸੀਂ ਦੱਸੋ ਇਸ ਮਾਮਲੇ ਤੇ ਕੀ ਕਹੋਗੇ? ਪੰਜਾਬ ਸਰਕਾਰ ਬੜੇ ਟਾਈਮ ਤੋਂ ਦਾਅਵਾ ਕਰ ਰਹੀ ਹੈ ਕਿ ਅਸੀਂ ਭ੍ਰਿਸ਼ਟਾਚਾਰ ਕਰ ਦਿੱਤਾ ਖਤਮ। ਭ੍ਰਿਸ਼ਟਾਚਾਰ, ਡਰ ਇੰਨਾ ਪੈ ਗਿਆ ਭ੍ਰਿਸ਼ਟਾਚਾਰ ਦੇ ਵਿਰੁੱਧ ਕਿ ਕੋਈ ਰਿਸ਼ਵਤ ਲੈਣ ਨੂੰ ਤਿਆਰ ਨਹੀਂਗਾ। ਪਰ ਆਹ ਜੋ ਕੁਝ ਸਾਹਮਣੇ ਆ ਰਿਹਾ, ਇਹਦੇ ਬਾਰੇ ਤੁਸੀਂ ਕੀ ਕਹੋਗੇ? ਤੁਸੀਂ ਆਪਣਾ ਕਮੈਂਟ ਇਹਦੇ ਬਾਰੇ ਜ਼ਰੂਰ ਲਿਖ ਦਿਓ। ਹੁਣ ਅਗਲੀ ਵੱਡੀ ਖਬਰ ਹੈ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਸੱਦੀ ਹੈ ਮੀਟਿੰਗ, ਮੰਤਰੀ ਮੰਡਲ ਦੀ ਮੀਟਿੰਗ ਸੱਦੀ ਹੈ CM house ਤੇ ਕੱਲ੍ਹ ਨੂੰ। ਮੀਟਿੰਗ ਦੇ ਵਿੱਚ ਕੁਝ ਵੱਡੇ ਮੁੱਦੇ ਵਿਚਾਰੇ ਜਾਣਗੇ। ਮੁੱਦਾ ਬਈ ਕਿਸਾਨਾਂ ਦਾ ਵੀ ਹੋ ਸਕਦਾ, ਮੁੱਦਾ ਹੋਰ ਵੀ ਹੋ ਸਕਦੇ ਨੇ, ਪਰ ਵੱਡੇ ਮੁੱਦੇ ਪੰਜਾਬ ਦੇ ਇਸ ਟਾਈਮ ਜਿਹੜੇ ਬੇਰੁਜ਼ਗਾਰ ਨੌਕਰੀਆਂ ਦੇ ਲਈ ਧਰਨੇ ਲਾ ਕੇ ਬੈਠੇ ਨੇ। ਉਹ ਕਹਿੰਦੇ ਆ ਸਾਨੂੰ ਨੌਕਰੀ ਰੁਜ਼ਗਾਰ ਨਹੀਂ ਮਿਲ ਰਿਹਾ, ਅਸੀਂ ਬੜੇ ਹੀ ਤੰਗ ਆ, ਕਿਉਂਕਿ ਧੀਆਂ ਪੁੱਤ ਲੋਕਾਂ ਨੇ ਪੜ੍ਹਾ ਤੇ ਨੌਕਰੀ ਮਿਲਦੀ ਕੋਈ ਨਹੀਂ। ਫਿਰ ਕੱਚੇ ਮੁਲਾਜ਼ਮ ਕਹਿੰਦੇ ਨੇ ਵੀ ਸਾਡੇ ਨਾਲ ਧੋਖਾ ਹੋਇਆ, ਸਾਨੂੰ ਕਹਿੰਦੇ ਅਸੀਂ ਸਰਕਾਰ ਬਣ ਗਈ ਤੇ ਪੱਕੇ ਕਰ ਦਿਆਂਗੇ, ਉਹ ਕਹਿੰਦੇ ਸਾਨੂੰ ਉਦੋਂ ਬਾਅਦ ਕਿਸੇ ਨੇ ਪੁੱਛਿਆ ਹੀ ਨਹੀਂ, ਧਰਨੇ ਲਾਈ ਜਾਂਦੇ, ਕੋਈ ਸੁਣਦਾ ਨਹੀਂ। ਕਿਸਾਨ ਕਹਿੰਦੇ ਨੇ ਸਾਡੇ ਨਾਲ ਵਾਅਦਾ ਹੋਇਆ ਸੀ 5 ਮਿੰਟ 'ਚ MSP ਦਾ, ਕਹਿੰਦੇ ਉਦੋਂ ਬਾਅਦ ਸਾਨੂੰ ਤਾਂ ਕੋਈ ਮਿਲੀ ਨਹੀਂ, ਜੇ ਹੁਣ ਕਹਿੰਦੇ ਆ ਤੇ ਉਹ ਅੱਗੋਂ ਫੜ ਕੇ ਅੰਦਰ ਕਰਦੇ ਨੇ। ਮਜ਼ਦੂਰ ਕਹਿੰਦੇ ਸਾਡੇ ਨਾਲ ਵਾਅਦਾ ਹੋਇਆ ਸੀ ਕੰਮੀਆਂ ਦੇ ਵਿਹੜੇ ਸੂਰਜ ਮਘਾਉਣ ਦਾ, 10-10 ਮਰਲੇ ਪਲਾਟ ਸਾਨੂੰ ਕਿਹਾ ਸੀ ਪੰਚਾਇਤੀ ਜ਼ਮੀਨਾਂ ਚੋਂ ਦਿਆਂਗੇ, ਤੇ ਨਾਲੇ ਮਜ਼ਦੂਰ ਕਹਿੰਦੇ ਨੇ ਵੀ ਸਾਨੂੰ ਕਿਹਾ ਸੀ ਦਿਹਾੜੀ ਵਧਾਵਾਂਗੇ, ਤੁਹਾਡੇ ਵਿਹੜਿਆਂ 'ਚ ਸੂਰਜ ਮਘਣ ਲਾਵਾਂਗੇ, ਪਰ ਉਦੋਂ ਬਾਅਦ ਉਹ ਕਹਿੰਦੇ ਨੇ ਸਾਡੇ ਨਾਲ CM ਸਾਹਿਬ ਮੀਟਿੰਗ ਨਹੀਂ ਕਰਦੇ। ਹੁਣ CM ਸਾਹਿਬ ਜਿਹੜੀ ਕੱਲ੍ਹ ਮੰਤਰੀ ਮੰਡਲ ਦੀ ਮੀਟਿੰਗ ਕਰ ਰਹੇ, ਉਹਨਾਂ 'ਚ ਮੁੱਦੇ ਕਿਹੜੇ ਹੋ ਸਕਦੇ ਨੇ? ਵੇਖੋ, ਅੱਜ SKM ਨੇ ਮੀਟਿੰਗ ਕੀਤੀ ਆ ਲੁਧਿਆਣੇ। ਐਸਕੇਐਮ ਨੇ ਉਹਦੇ ਵਿੱਚ ਅਗਲੇ ਸੰਘਰਸ਼ ਦੀ ਰੂਪਰੇਖਾ ਉਲੀਕੀ ਹੈ, ਐਲਾਨ ਕੀਤੇ ਨੇ ਕਿ ਅਸੀਂ ਚੁੱਪ ਨਹੀਂ ਬੈਠਾਂਗੇ, ਐਦਾਂ ਅਸੀਂ ਦਬਾਂਗੇ ਨਹੀਂ, ਜਿੱਦਾਂ ਸਾਨੂੰ ਦਬਾਉਣ ਦੀ ਕੋਸ਼ਿਸ਼ ਸਰਕਾਰ ਨੇ ਕੀਤੀ ਆ ਉੱਦਾਂ ਨਹੀਂ ਅਸੀਂ ਦਬਣਾ। ਹੁਣ ਆਉਣ ਵਾਲੇ ਦਿਨਾਂ 'ਚ ਪਤਾ ਲੱਗੂ ਕਹਾਣੀ ਕਿਹੜੇ ਰੁੱਖ ਜਾਂਦੀ ਹੈ। ਅਗਲੀ ਖਬਰ ਹੈ ਭਾਰਤ ਦੀ ਪਾਰਲੀਮੈਂਟ ਤੋਂ। ਪਾਰਲੀਮੈਂਟ ਦੇ ਵਿੱਚ, ਸੰਸਦ ਦੇ ਵਿੱਚ ਹੰਗਾਮਾ ਹੋਇਆ, ਜ਼ੋਰਦਾਰ ਹੰਗਾਮਾ। ਕਾਹਦਾ ਹੋਇਆ? ਪਾਰਲੀਮੈਂਟ 'ਚ ਭਾਈ ਇੱਕ ਨਵਾਂ ਬਿੱਲ ਵਕਫ ਬੋਰਡ ਨੂੰ ਲੈ ਕੇ ਭਾਜਪਾ ਦੀ ਸਰਕਾਰ ਲੈ ਕੇ ਆਈ। ਕਿਰਨ ਰਿਜਿਜੂ ਜਿਹੜੇ ਕੇਂਦਰ ਦੇ ਵੱਡੇ ਵਜ਼ੀਰ ਵੀ ਰਹੇ ਨੇ, ਉਹਨਾਂ ਨੇ ਇਹ ਬਿੱਲ ਜਦੋਂ ਇੰਟਰੋਡਿਊਸ ਕੀਤਾ, ਕਾਂਗਰਸ ਨੇ ਰੌਲਾ ਪਾ ਲਿਆ, ਬੜਾ ਹੰਗਾਮਾ। ਕਾਂਗਰਸ ਕਹਿੰਦੀ ਇਹ ਗਲਤ ਕਰ ਰਹੇ ਨੇ, ਪਿਛਲਾ ਬਿੱਲ ਜਿਹੜਾ ਉਹਦੇ ਵਿੱਚ ਤੋੜ ਮਰੋੜ ਕੇ ਉਹਨੂੰ ਗਲਤ ਤਰੀਕੇ ਨਾਲ ਹੁਣ ਇਹ ਬਣਾ ਰਹੇ ਨੇ ਆਪ ਦੇ ਫਾਇਦਿਆਂ ਦੇ ਲਈ। ਪਰ ਭਾਜਪਾ ਕੀ ਕਹਿ ਰਹੀ ਹੈ? ਉਧਰੋਂ ਫਿਰ ਅਮਿਤ ਸ਼ਾਹ ਗ੍ਰਹਿ ਮੰਤਰੀ ਸਾਹਿਬ, ਉਹ ਵੀ ਜੋਸ਼ ਆ ਗਏ। ਉਹ ਕਹਿੰਦੇ ਵੇਖੋ, ਭਾਜਪਾ ਨੇ ਪਹਿਲਾਂ ਗਲਤ, ਕਾਂਗਰਸ ਦੀ ਸਰਕਾਰ ਵੇਲੇ ਪਹਿਲਾਂ ਵਕਫ ਬੋਰਡ ਨਾਲ ਸੰਬੰਧਿਤ ਕਾਨੂੰਨ ਗਲਤ ਸੀ। ਰਿਜਿਜੂ ਨੇ ਵੀ ਇਹੀ ਕਿਹਾ। ਉਹ ਕਹਿੰਦੇ 13-14 ਚ ਵਕਫ ਬੋਰਡ ਨਾਲ ਸੰਬੰਧਿਤ ਇਹਨਾਂ ਨੇ ਨੀਤੀ ਬਣਾਈ ਸੀ, ਉਹ ਬਿਲਕੁਲ ਗਲਤ ਸੀ, ਅਸੀਂ ਤਾਂ ਹੁਣ ਠੀਕ ਕਰ ਰਹੇ ਹਾਂ ਨੀਤੀ, ਤੇ ਇਹ ਰੌਲਾ ਪਾ ਰਹੇ ਨੇ। ਤੇ ਕਾਂਗਰਸ ਕਹਿੰਦੀ ਹੈ ਵੀ ਪਹਿਲਾਂ ਠੀਕ ਨੀਤੀ ਬਣੀ ਸੀ, ਸਾਰੇ ਧਰਮ, ਸਾਰੇ ਜਿਹੜੇ ਫਿਰਕੇ ਨੇ ਉਹਦੇ ਉੱਪਰ ਸਹਿਮਤ ਸੀਗੇ, ਪਰ ਇਹ ਹੁਣ ਆਪਦੇ ਹਿਸਾਬ ਨਾਲ ਚੀਜ਼ਾਂ ਨੂੰ ਪੇਸ਼ ਕਰ ਰਹੇ ਨੇ ਤੇ ਇਹ ਗਲਤ ਕਰ ਰਹੇ ਨੇ। ਹੁਣ ਵੇਖੋ ਪਾਰਲੀਮੈਂਟ 'ਚ ਇਸ ਮੁੱਦੇ ਤੇ ਪਿਆ ਰੌਲਾ, ਆਮ ਲੋਕਾਂ ਨੂੰ ਵਿਚਾਰਿਆਂ ਨੂੰ ਪਤਾ ਨਹੀਂ ਵਕਫ ਬੋਰਡ ਦਾ ਮੁੱਦਾ ਕੀ ਹੈ। ਮੁੱਦਾ ਸਮਝਾਈਏ ਟਾਈਮ ਜ਼ਿਆਦਾ ਲੱਗ ਜੂ, ਪਰ ਮੈਂ ਇੰਨਾ ਕੁ ਤੁਹਾਡੇ ਨਾਲ ਗੱਲ ਕਰ ਲੈਣਾ। ਪਾਰਲੀਮੈਂਟ 'ਚ ਜਿੰਨੇ ਵੀ ਮੁੱਦੇ ਪਿਛਲੇ ਟਾਈਮ ਤੋਂ ਉੱਠ ਰਹੇ ਨੇ, ਉਹਨਾਂ 'ਚ ਕੀ ਲੋਕਾਂ ਦਾ ਸਿੱਧਾ ਮੁੱਦਾ ਹੈ? ਧਰਮਾਂ ਜਾਤਾਂ ਨਾਲ ਜਾਂ ਜਿੱਥੋਂ ਲੋਕਾਂ ਦੇ ਵਿੱਚ ਕੋਈ ਪਾੜਾ ਪੈ ਸਕਦਾ ਉਹ ਮੁੱਦੇ ਤੇ ਉੱਠਦੇ ਨੇ। ਪਰ ਤੁਸੀਂ ਦੱਸੋ, ਜਿਹੜਾ ਸਾਰੇ ਲੋਕਾਂ ਦਾ ਸਾਂਝਾ ਮੁੱਦਾ ਹੈ, ਸਾਰਿਆਂ ਦੇ ਧੀ ਪੁੱਤ ਪੜ੍ਹ ਲਿਖ ਕੇ ਬੇਰੁਜ਼ਗਾਰ ਹਨ ਕਿ ਨਹੀਂ ਹਨ? ਹਨ। ਨੌਕਰੀ ਦੇਣ ਦਾ ਮੁੱਦਾ ਪਾਰਲੀਮੈਂਟ 'ਚ ਹੈਗਾ? ਉਠਾਉਂਦਾ? ਸੰਸਦ 'ਚ ਉੱਠਦਾ? ਕੌਣ ਉਠਾਉਂਦਾ ਹੈ? ਕੋਈ ਨੀਤੀ ਸਰਕਾਰਾਂ ਕੋਲੇ? ਨਾ। ਹੁਣ ਅਗਲਾ ਮੁੱਦਾ, ਲੋਕਾਂ ਤੇ ਲਗਾਤਾਰ ਕਰਜ਼ੇ ਚੜ੍ਹੇ ਨੇ, ਲੋਕ ਦਬੇ ਨੇ, ਇਹ ਮੁੱਦਾ ਕੋਈ ਹੈਗਾ? ਮਜ਼ਦੂਰਾਂ ਤੇ, ਕਿਸਾਨਾਂ ਤੇ, ਦੁਕਾਨਦਾਰਾਂ ਤੇ ਬਹੁਤ ਜ਼ਿਆਦਾ ਬੁਰੀਆਂ ਹਾਲਤਾਂ 'ਚ ਲੋਕਾਂ ਨੂੰ ਕਰਜ਼ੇ ਲੈਣੇ ਪਏ ਨੇ। ਉਹ ਚਾਹੇ ਲੋਕਡਾਊਨ ਦਾ ਵੇਲਾ ਹੋਵੇ, ਚਾਹੇ ਨੋਟਬੰਦੀ ਦਾ ਵੇਲਾ ਹੋਵੇ, ਬੜਾ ਨੁਕਸਾਨ ਲੋਕਾਂ ਦਾ ਹੋਇਆ। ਉਹ ਮੁੱਦਾ ਲੋਕਾਂ ਦਾ ਪਾਰਲੀਮੈਂਟ 'ਚ ਗੂੰਜਦਾ ਹੀ ਨਹੀਂ। ਅਗਲਾ ਮੁੱਦਾ ਲੋਕਾਂ ਦਾ ਮਹਿੰਗਾਈ, ਜਿਹੜਾ ਸਾਰੇ ਤਬਕਿਆਂ, ਸਾਰੇ ਧਰਮਾਂ ਦਾ ਮੁੱਦਾ ਹੈ। ਜਿਹੜੀ 1 ਰੁਪਏ ਦੀ ਚੀਜ਼ ਹੈ ਉਹ 15 ਰੁਪਏ ਦੀ ਵਿਕਦੀ ਹੈ, ਜਿਹੜੀ 5 ਰੁਪਏ ਦੀ ਚੀਜ਼ ਹੈ ਉਹ 50 ਰੁਪਏ ਦੀ ਵਿਕਦੀ, ਜਿਹੜੀ 50 ਦੀ ਹੋਣੀ ਚਾਹੀਦੀ ਉਹ 500 ਦੀ ਵਿਕਦੀ ਹੈ। ਇੰਨੀ ਜ਼ਿਆਦਾ ਮਹਿੰਗਾਈ। ਹੁਣ ਇਹਦੇ ਨਾਲ ਫਾਇਦਾ ਕਿਹਨੂੰ ਹੋ ਰਿਹਾ? ਜਿਨ੍ਹਾਂ ਦੀਆਂ ਫੈਕਟਰੀਆਂ 'ਚ ਚੀਜ਼ਾਂ ਬਣਦੀਆਂ ਭਰਾਓ, ਫਾਇਦਾ ਉਹਨਾਂ ਨੂੰ ਹੋ ਰਿਹਾ। ਉਹ ਕਾਰਖਾਨੇ, ਉਹ ਫੈਕਟਰੀਆਂ, ਉਹ ਵਪਾਰੀ, ਉਹ ਕਾਰਪੋਰੇਟ ਘਰਾਣੇ ਵੱਡੇ, ਉਹਨਾਂ ਨੂੰ ਫਾਇਦਾ ਹੋ ਰਿਹਾ। ਹੁਣ ਦੱਸੋ, ਪਾਰਲੀਮੈਂਟ ਦੇ ਵਿੱਚ ਕਦੇ ਇਹ ਮੁੱਦਾ ਉੱਠਿਆ? ਕਦੇ ਕਿਸੇ ਨੇ ਉਠਾਇਆ ਵੀ ਚੀਜ਼ਾਂ ਦੀਆਂ ਕੀਮਤਾਂ ਘੱਟ ਕਰੋ ਤੇ ਮਹਿੰਗਾਈ ਘਟਾਓ? ਲੋਕਾਂ ਦਾ ਜਲੂਸ ਨਿਕਲਿਆ ਪਿਆ, ਕਮਾਈ ਹੈ ਕੋਈ ਨਹੀਂ, ਮਹਿੰਗਾਈ ਇੰਨੀ ਜ਼ਿਆਦਾ, ਲੋਕ ਜੀਣ ਕਿਵੇਂ?
ਇੱਥੇ ਹੁਣ ਜਿਹੜੇ ਵੱਖ-ਵੱਖ ਪਾਰਟੀਆਂ ਦੇ ਚਮਚੇ ਨੇ, ਉਹਨਾਂ ਨੂੰ ਤਾਂ ਇਹ ਗੱਲ ਕਦੇ ਸਮਝ ਨਾ ਆਈ ਤੇ ਨਾ ਆਉਣੀ ਆ। ਪਰ ਮੈਂ ਯਾਰ ਇੱਕ ਗੱਲ ਕਹੂੰਗਾ, ਇਹ ਮੁੱਦੇ ਨੇ ਲੋਕਾਂ ਦੇ, ਇਹ ਮੁੱਦੇ ਪਾਰਲੀਮੈਂਟ 'ਚ ਕਿਉਂ ਨਹੀਂ ਉੱਠਦੇ? ਤੁਸੀਂ ਦੱਸੋ। ਜਿਨ੍ਹਾਂ ਨੇ ਉਠਾਉਣੇ ਨੇ, ਉਹਨਾਂ ਸਾਰਿਆਂ ਨੂੰ ਇਹ ਮੁੱਦੇ ਹੀ ਨਹੀਂ ਲੱਗਦੇ। ਅੱਛਾ, ਇਹਨਾਂ ਮੁੱਦਿਆਂ ਦੇ ਉੱਪਰ ਸਿੱਧਾ ਕਾਰਪੋਰੇਟ ਘਰਾਣਿਆਂ ਨੂੰ ਕੁਝ ਕਹਿਣਾ ਪੈਣਾ, ਤੇ ਕਾਰਪੋਰੇਟ ਘਰਾਣੇ ਨੇ ਜਿਹੜੇ, ਉਹ ਸਾਰੀਆਂ ਪਾਰਟੀਆਂ ਨੂੰ ਫੰਡ ਦੇ ਕੇ ਆਪਣੀ ਮੁੱਠੀ 'ਚ ਕੀਤੀ ਬੈਠੇ ਨੇ। ਤੇ ਬਿੱਲੀ ਦੇ ਗਲ ਟੱਲੀ ਬੰਨੂ ਕਿਹੜਾ, ਤੁਸੀਂ ਦੱਸ ਦਿਓ। ਬਿੱਲੀ ਦੇ ਗਲ ਟੱਲੀ, ਅਸਲੀ ਬਿੱਲੀ ਤਾਂ ਉਹ ਆ ਨਾ ਜਿਹੜੀ ਸਾਰੇ ਚੂਹੇ ਹੀ ਖਾਧੀ ਜਾਂਦੀ ਆ। ਤੇ ਉਹ ਤੁਸੀਂ ਗੱਲ ਸੁਣੀ ਹੋਣੀ ਹੈ, ਚੂਹੇ ਸੀ, ਚੂਹਿਆਂ ਨੇ ਰਲ ਮਜਲਿਸ ਕੀਤੀ ਵੀ ਆਪਾਂ ਬਿੱਲੀ ਆਉਂਦੀ ਇੱਕ ਇੱਕ ਕਰਕੇ ਆਪਾਂ ਨੂੰ ਖਾਈ ਜਾਂਦੀ ਹੈ, ਪਤਾ ਲੱਗਣ ਨਹੀਂ ਦਿੰਦੀ, ਦੱਬੇ ਪੈਰ ਆਉਂਦੀ ਹੈ, ਅੰਦਰ ਖਾਤੇ ਆਪਾਂ ਨੂੰ ਖਾਈ ਜਾਂਦੀ, ਮੁਕਾਈ ਜਾਂਦੀ, ਆਪਾਂ ਐ ਤਾਂ ਮੁੱਕ ਜਾਂਗੇ, ਖਾਧੇ ਪੀਤੇ ਜਾਵਾਂਗੇ। ਤੇ ਚੂਹਿਆਂ ਨੇ ਬਣਾਈ ਪਲੈਨਿੰਗ ਵੀ ਐ ਕਰੀਏ, ਇਹਦੇ ਗਲ ਨਾ ਬਿੱਲੀ ਦੇ ਟੱਲੀ ਬੰਨ੍ਹ ਦਿਓ, ਜਦੋਂ ਇਹ ਆਪਣੇ ਵੱਲ ਆਵੇ ਦੂਰੋਂ ਹੀ ਟੱਲੀ ਖੜਕੇ ਤੇ ਪਤਾ ਲੱਗ ਜੇ ਤੇ ਭੱਜ ਜਾਵੇ ਜਿਹੜਾ ਜਿੱਥੇ ਬੈਠਾ। ਸਾਰਿਆਂ ਨੂੰ ਲੱਗਾ ਯਾਰ ਗੱਲ ਬੜੀ ਕਮਾਲ ਦੀ ਆ, ਸਹੀ ਗੱਲ ਆ, ਇਹ ਕੰਮ ਤਾਂ ਵਾਕਈ ਸਹੀ ਆ, ਜੇ ਟੱਲੀ ਬੰਨ੍ਹ ਦਿਓ ਤੇ ਫੇਰ ਤਾਂ ਵਾਕਈ ਆਪਣਾ ਬਚਾਅ ਹੋ ਸਕਦਾ। ਤਾੜੀਆਂ ਵੱਜੀਆਂ ਉੱਥੇ, ਮੈਂ ਜੋਸ਼ ਆ ਗਿਆ ਪੂਰਾ ਸਾਰਿਆਂ 'ਚ। ਉੱਥੇ ਫਿਰ ਇੱਕ ਸਿਆਣਾ ਚੂਹਾ ਬੈਠਾ ਸੀ ਪਿੱਛੇ, ਉਹ ਕਹਿੰਦਾ ਗੱਲ ਸੁਣੋ ਯਾਰ, ਟੱਲੀ ਤਾਂ ਠੀਕ ਹੈ ਬੰਨ੍ਹ ਦਿਓ, ਪਰ ਟੱਲੀ ਬੰਨ੍ਹਣ ਕਿਹੜਾ ਜਾਊਗਾ? ਉੱਥੇ ਫਿਰ ਸੁੰਨ ਵਰਤ ਗਈ, ਫਿਰ ਕੋਈ ਬੋਲੇ ਨਾ। ਚੂਹੇ ਵਾਲੀ ਗੱਲ ਤਾਂ ਤੁਸੀਂ ਸਾਰੀ ਸੁਣੀ ਆ। ਇਸੇ ਹੀ ਤਰ੍ਹਾਂ ਇਹ ਕਾਰਪੋਰੇਟ ਘਰਾਣਿਆਂ ਦੇ ਖਿਲਾਫ ਕੋਈ ਪਾਰਟੀ ਬੋਲਣ ਨੂੰ ਤਿਆਰ ਨਹੀਂ ਗੀ, ਨਾ ਪਾਰਲੀਮੈਂਟ 'ਚ ਨਾ ਬਾਹਰ। ਜੇ ਕੋਈ ਬੋਲਦਾ ਉਹ ਐਵੇਂ ਤਰ ਤੇ ਲੂਣ ਜਿਹਾ ਘਸਾਉਂਦਾ। ਵੈਸੇ ਸਾਰੀਆਂ ਪਾਰਟੀਆਂ ਨੂੰ ਕਾਰਪੋਰੇਟ ਘਰਾਣੇ ਦਿੰਦੇ ਫੰਡ, ਸਾਰੀਆਂ ਉਹਨਾਂ ਦੇ ਫੰਡਾਂ ਨਾਲ ਚੱਲਦੀਆਂ ਨੇ, ਉਹ ਇਹਨਾਂ ਦੇ ਆਕਾ ਨੇ, ਅਸਲ ਹਕੂਮਤ ਉਹਨਾਂ ਦੀ ਆ। ਇਸੇ ਕਰਕੇ ਸਾਰਾ ਦੇਸ਼ ਦਾ ਧਨ ਦੌਲਤ ਚੰਦ ਮੁੱਠੀਆਂ 'ਚ ਇਕੱਠਾ ਹੋ ਰਿਹਾ, ਬਾਕੀ ਲੋਕ ਨੰਗ ਮਲੰਗ ਹੋ ਰਹੇ ਨੇ, ਕੁਝ ਲੋਕਾਂ ਕੋਲੇ ਸਭ ਕੁਝ ਇਕੱਠਾ ਹੋ ਰਿਹਾ। ਤੁਸੀਂ ਦੇਖੋ ਆਉਣ ਵਾਲੇ 50 ਕੁ ਸਾਲਾਂ ਤੱਕ ਇਹ ਧਰੁਵੀਕਰਨ ਕਿੰਨਾ ਵੱਧਦਾ। ਅੱਗੇ ਅੰਕੜਾ ਆਉਂਦਾ ਨਾ ਕਿ ਦੇਸ਼ ਦੀ 70% ਧਨ ਦੌਲਤ ਕੁਝ ਕੁ ਲੋਕਾਂ ਕੋਲ ਇਕੱਠੀ ਹੋ ਗਈ ਹੈ ਤੇ ਬਾਕੀ 30% ਨਾਲ ਸਾਰਾ ਦੇਸ਼ ਜਿਉਂ ਰਿਹਾ। ਐ ਆ ਨਾ, ਆਉਣ ਵਾਲੇ 50 ਕੁ ਸਾਲਾਂ, 50 ਤੋਂ ਵੀ ਪਹਿਲਾਂ ਤੁਸੀਂ ਵੇਖਿਓ, ਦੇਸ਼ ਦਾ 95% ਧਨ ਦੌਲਤ ਜਾਇਦਾਦ ਉਹਨਾਂ ਕੋਲ ਇਕੱਠੀ ਹੋ ਜਾਣੀ ਆ ਤੇ ਬਾਕੀਆਂ ਕੋਲ 5% ਰਹਿ ਜਾਣਾ। ਸਾਹ ਲੈਣ ਜੋਗੀ ਹਵਾ ਵੀ ਨਹੀਂ ਛੱਡਣੀ ਉਹਨਾਂ ਨੇ, ਉਹ ਵੀ ਆਕਸੀਜਨ ਦੇ ਸਿਲੰਡਰ ਬਣਾ ਬਣਾ ਇਹਨਾਂ ਨੇ ਵੇਚਣੀ ਆ। ਤੁਸੀਂ ਆਉਣ ਵਾਲੇ ਟਾਈਮ 'ਚ ਵੇਖਿਓ, ਪਾਣੀ ਤਾਂ ਵੇਚਣ ਲੱਗ ਗਏ ਨਾ, ਮਿੱਟੀ ਤਾਂ ਵੇਚਣ ਲੱਗ ਗਏ ਨਾ, ਮੁਲਤਾਨੀ ਮਿੱਟੀ ਵਿਕਦੀ ਹੈ ਕਿ ਨਹੀਂ ਵਿਕਦੀ ਹੈ ਗੱਲ੍ਹਾਂ ਤੇ ਲਾਉਣ ਲਈ? ਪਾਣੀ ਵਿਕਦਾ ਬੋਤਲਾਂ 'ਚ ਪੈ, ਕੁਦਰਤ ਦੀਆਂ ਦਾਤਾਂ ਯਾਰ ਉਹਨਾਂ ਨੇ ਵੇਚਣੀਆਂ ਸ਼ੁਰੂ ਕਰਤੀਆਂ, ਹੋਰ ਉਹ ਕੀ ਕਰਨਗੇ? ਔਰ ਇਹ ਚੀਜ਼ਾਂ ਆਪਾਂ ਟਿਕਟਿਕੀ ਲਾ ਕੇ ਵੇਖ ਰਹੇ ਹਾਂ, ਔਰ ਇਹ ਕਿੰਨਾ ਕੁ ਟਾਈਮ ਆਪਾਂ ਇਦਾਂ ਵੇਖਾਂਗੇ? ਆਪਣੇ ਲਈ ਇਹ ਚੀਜ਼ਾਂ ਬਹੁਤ ਹਾਨੀਕਾਰਕ ਸਾਬਤ ਹੋਣੀਆਂ ਨੇ। ਵਕਤ ਤੋਂ ਪਹਿਲਾਂ ਉਹ ਕਹਿੰਦੇ ਨੇ, "पीछे पछताया क्या होत, जब चिड़िया चुग गई खेत।" ਇਸ ਕਰਕੇ ਵਕਤ ਤੋਂ ਪਹਿਲਾਂ ਜਾਗ ਜਾਣਾ ਚਾਹੀਦਾ ਹੈ। ਜੇ ਨਹੀਂ ਜਾਗੇ, ਆਉਣ ਵਾਲੀਆਂ ਪੀੜ੍ਹੀਆਂ, ਨਾਲੇ ਤਾਂ ਆਪਾਂ ਉਹਨਾਂ ਦੀ ਬਰਬਾਦੀ ਕਰ ਦਿਆਂਗੇ, ਨਾਲੇ ਉਹ ਆਪਾਂ ਨੂੰ ਲਾਹਨਤਾਂ ਪਾਉਣਗੀਆਂ, ਉਹ ਆਪਾਂ ਨੂੰ ਲਾਹਨਤਾਂ ਪਾਉਣਗੀਆਂ ਪੀੜ੍ਹੀਆਂ। ਇਸ ਤੋਂ ਪਹਿਲਾਂ ਕਿ ਆਪਾਂ ਨੂੰ ਲਾਹਨਤਾਂ ਪੈਣ, ਆਪਾਂ ਵਕਤ ਤੋਂ ਪਹਿਲਾਂ ਜਾਗੀਏ, ਵਕਤ ਨੂੰ ਸੰਭਾਲੀਏ, ਆਪਾਂ ਕੁਛ ਕਰੀਏ, ਗੰਦੀਆਂ ਸਿਆਸਤਾਂ ਨੂੰ ਪਛਾਣੀਏ, ਉਹਨਾਂ ਨੂੰ ਸਮਝੀਏ, ਉਹਨਾਂ ਸਿਆਸਤਾਂ ਦੇ ਚਮਚੇ ਕੜਛੇ ਬਣਨਾ ਕਰ ਦਈਏ ਬੰਦ, ਤੇ ਫਿਰ ਕੁਝ ਹੋ ਸਕਦਾ ਹੈ। ਵਰਨਾ ਅੱਲਾ ਅੱਲਾ, ਖੈਰ ਅੱਲਾ। ਤੁਸੀਂ ਮੇਰੇ ਨਾਲੋਂ ਸਿਆਣੇ ਹੋ, ਸਮਝਦਾਰ ਹੋ। ਬਹੁਤ ਮਿਹਰਬਾਨੀ, ਸ਼ੁਕਰੀਆ ਜੀ।